ਤਾਂ ਜਿੱਥੇ ਬਾਰਿਸ਼ ਪੈਣ ਦੇ ਨਾਲ ਲੋਕਾਂ ਨੂੰ ਰਾਹਤ ਮਿਲੀ ਆ, ਕਾਫੀ ਲੋਕਾਂ ਨੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਕਿਉਂਕਿ ਤਪਦੀ ਗਰਮੀ ਤੋਂ ਜਿਹੜੀ ਵੱਡੀ ਰਾਹਤ ਮਿਲੀ ਹੈ। ਪਰ ਉੱਥੇ ਹੀ ਲਗਾਤਾਰ ਪੈ ਰਹੀ ਬਰਸਾਤ ਦੇ ਨਾਲ ਕਈ ਥਾਵਾਂ ਤੇ ਲੋਕ ਮੁਸ਼ਕਲ 'ਚ ਫਸ ਗਏ ਨੇ, ਜਿੱਥੇ ਸੜਕਾਂ ਤੇ ਪਾਣੀ ਭਰਿਆ ਹੈ। ਤਾਂ ਹੁਣ ਇਹ ਤਸਵੀਰਾਂ ਇੱਕ ਹਸਪਤਾਲ ਦੀਆਂ ਨੇ, ਜਿੱਥੇ ਹਸਪਤਾਲ ਦੇ ਅੰਦਰ ਅਤੇ ਬਾਹਰ ਮੀਂਹ ਦਾ ਪਾਣੀ ਖੜ ਗਿਆ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਸਪਤਾਲ ਦੇ ਅੰਦਰ ਜਾਣ ਦੇ ਲਈ ਵੀ ਕੋਈ ਰਾਹ ਨਹੀਂ ਹੈ, ਇਸੇ ਪਾਣੀ ਦੇ ਵਿੱਚੋਂ ਲੰਘ ਕੇ ਹਸਪਤਾਲ ਦੇ ਅੰਦਰ ਜਾਣਾ ਪੈ ਰਿਹਾ ਹੈ। ਜੇਕਰ ਹਸਪਤਾਲ ਦੇ ਅੰਦਰ ਦੀ ਗੱਲ ਕਰੀਏ ਤਾਂ ਵਾਰਡਾਂ ਦੇ ਵਿੱਚ ਵੀ ਮੀਂਹ ਦਾ ਪਾਣੀ ਜਿਹੜਾ ਭਰ ਚੁੱਕਿਆ ਹੈ, ਕੰਧਾਂ ਤੇ ਸਲਾਬ ਚੜ੍ਹ ਚੁੱਕੀ ਹੈ ਤੇ ਕਈ ਮਸ਼ੀਨਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਕਾਗਜ਼ ਇਸ 'ਚ ਭਿੱਜ ਚੁੱਕੇ ਨੇ, ਪਾਣੀ ਭਰ ਚੁੱਕਿਆ ਵਾਰਡਾਂ ਦੇ ਅੰਦਰ ਤੱਕ। ਤਾਂ ਤਸਵੀਰਾਂ ਦੇਖੋ, ਇਹ ਤਸਵੀਰਾਂ ਜੋ ਨੇ ਭਵਾਨੀਗੜ੍ਹ ਦੇ ਹਸਪਤਾਲ ਦੀਆਂ ਨੇ। ਮੇਨ ਗੇਟ ਤੋਂ ਲੈ ਕੇ ਪਾਣੀ ਜਿਹੜਾ ਹਸਪਤਾਲ ਦੇ ਅੰਦਰ ਤੱਕ ਨਜ਼ਰ ਆਉਂਦਾ ਹੈ। ਹਾਲਾਂਕਿ ਕੁਝ ਕਮਰਿਆਂ 'ਚ ਪਾਣੀ ਨਿਕਲ ਗਿਆ ਹੈ, ਪਰ ਇਸ ਪਾਣੀ ਦੇ ਨਾਲ ਹੋਰ ਗੰਦਗੀ ਵੀ ਹਸਪਤਾਲ ਦੇ ਅੰਦਰ ਆ ਗਈ ਹੈ, ਜਿਸ ਕਰਕੇ ਮਰੀਜ਼ ਵੀ ਜਿਹੜੇ ਬੇਹਾਲ ਹੋ ਰਹੇ ਨੇ। ਦਰਅਸਲ ਭਵਾਨੀਗੜ੍ਹ 'ਚ ਲਗਾਤਾਰ ਮੀਂਹ ਪੈ ਰਿਹਾ ਹੈ। ਭਾਰੀ ਮੀਂਹ ਤੋਂ ਬਾਅਦ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਕਿ ਕਿਸ ਕਦਰ ਖਰਾਬ ਨੇ। ਐਂਬੂਲੈਂਸ ਵੀ ਇਸ ਪਾਣੀ 'ਚੋਂ ਲੰਘ ਰਹੀ ਹੈ ਤੇ ਲੋਕ ਵੀ ਇਸ ਪਾਣੀ 'ਚ ਪੌਂਚੇ ਚੁੱਕ ਕੇ ਹਸਪਤਾਲ ਦੇ ਅੰਦਰ ਜਾਣ ਦੇ ਲਈ ਮਜਬੂਰ ਨੇ। ਤਾਂ ਲੋਕਾਂ ਨੂੰ ਮੋਟਰਸਾਈਕਲ ਤੇ ਗੱਡੀਆਂ ਵੀ ਇਸ ਪਾਣੀ 'ਚ ਖੜੇ ਕਰਨੇ ਔਖੇ ਹੋ ਗਏ ਨੇ।